ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਪਿਆਰੇ ਜਿਹੇ ਪਲੇਨ ਸੂਟ ਵੀ ਲੈ ਕੇ ਆਏ ਹਾਂ। ਕ੍ਰਸ਼ ਕਾਟਨ ਦੀ ਡਿਮਾਂਡ ਸੀ, ਉਹ ਲੈ ਕੇ ਆਈ ਹਾਂ, ਬਟ ਮੈਂ ਸਿਰਫ ਇੱਕੇ ਥਾਨ ਲੈ ਕੇ ਆਈ ਹਾਂ ਜੀ, ਹੈ ਨਾ। ਕ੍ਰਸ਼ ਕਾਟਨ ਦਾ ਥੋੜਾ ਜਿਹਾ ਆਈਡੀਆ ਹੋ ਜਾਊਗਾ ਤੁਹਾਨੂੰ ਵੀ ਕਿ ਕਿਸ ਟਾਈਪ ਦਾ ਕੱਪੜਾ ਹੈ, ਤੇ ਜਿਸ ਤਰ੍ਹਾਂ ਦੇ ਆਰਡਰ ਹੋਣਗੇ ਉਸੇ ਟਾਈਪ ਨਾਲ ਆਪਾਂ ਹੋਰ ਲਿਆਉਂਗੇ। ਕ੍ਰਸ਼ ਕਾਟਨ ਲੈ ਕੇ ਆਈ ਹਾਂ ਤੇ ਇੱਕ ਰਿਓਨ ਹੁੰਦੀ ਹੈ, ਹੋਏਗੇ ਸਾਰੇ ਰਾਮਟੈਕਸ ਦੇ ਜੀ, ਰਾਮਟੈਕਸ ਦੀ ਰਿਓਨ ਤੇ ਰਾਮਟੈਕਸ ਦੀ ਜਾਮ, ਠੀਕ ਹੈ। ਇਹ ਤਿੰਨ ਤਰ੍ਹਾਂ ਦੇ ਮੈਂ ਫੈਬਰਿਕ ਲੈ ਕੇ ਆਈ ਹਾਂ ਤੇ ਉਹ ਅਸੀਂ ਤਿਆਰ ਵੀ ਕੀਤੇ ਆ ਕੁਛ, ਹੈ ਨਾ, ਸਟਿਚ ਵੀ ਕੀਤੇ ਆ, ਉਹ ਵੀ ਤੁਹਾਨੂੰ ਥੋੜਾ ਜਿਹਾ ਸ਼ੇਅਰ ਕਰ ਦੂੰਗੀ ਕਿਉਂਕਿ ਥੋੜਾ ਜਿਹਾ ਹੀ ਫੈਬਰਿਕ ਹੈ। ਪਹਿਲਾਂ ਉਹ ਦਿਖਾ ਦਿੰਦੇ ਆ, ਫਿਰ ਆਪਣੇ ਕੋਲ ਜੋ ਕਰੇਬ ਦੇ ਬਹੁਤ ਮੋਸਟ ਡਿਮਾਂਡਡ ਪੀਸ ਰਹੇ ਆ ਉਹ ਆ ਗਏ ਆ ਜੀ, ਦੇਖ ਲੈਣਾ ਤੁਸੀਂ ਉਹਦੇ ਵਿੱਚ ਵੀ, ਹੈ ਨਾ। ਸਭ ਤੋਂ ਪਹਿਲਾਂ ਦੇਖੋ ਜੀ, ਆਪਾਂ ਨੇ ਜਿਹੜੇ ਇਹ ਇਹਦੇ ਵਿੱਚੋਂ ਤਿਆਰ ਕਰੇ ਆ। ਇੱਕ ਇਹ ਆਪਾਂ ਨੇ ਇਹ ਮਹਿਰੂਨ ਪਲੇਨ ਤਿਆਰ ਕਰਵਾਇਆ ਜੀ, ਇਹਨੂੰ ਐਮਬ੍ਰਾਇਡਰੀ ਕਰਵਾਈ ਹੈ ਪੀਸ ਨੂੰ। ਨੈਕ ਤੇ ਇਹਦੇ ਬਟਨਸ ਰਹਿੰਦੇ ਆ ਬਣਾਣੇ ਜੀ, ਸਲੀਵਸ ਤੇ ਐਮਬ੍ਰਾਇਡਰੀ ਦਿੱਤੀ ਹੈ, ਉੱਪਰ ਪਿੰਟੈਕਸ ਕਰਵਾਇਆ ਹੈ, ਠੀਕ ਹੈ। ਇੱਥੇ ਮੇਰੇ ਬਟਨਸ ਰਹਿੰਦੇ ਆ ਲਗਾਉਣ ਦੇ ਤੇ ਦੁਪੱਟਾ ਇਹਦਾ ਅਜੇ ਰੈਡੀ ਹੋ ਰਿਹਾ ਜੀ। ਇਹ ਆਪਣਾ ਹੈਗਾ ਜੀ, ਇੱਥੇ ਪਿੰਟੈਕਸ ਕਰਿਆ ਹੋਇਆ ਕਿ ਹੇਠ ਇਹ ਐਮਬ੍ਰਾਇਡਰੀ ਕਰਵਾਈ ਹੈ ਤੇ ਲੇਸ ਦਿੱਤੀ ਹੈ ਜੀ ਇਹਦੇ ਸਾਰੇ ਪਾਸੇ। ਇਹਦੀ ਪੈਂਟ ਰੈਡੀ ਕਰਵਾਈ ਹੈ। ਇਹ ਪਲੇਨ ਸੂਟ ਜਿੱਦਾਂ ਕੁਝ ਰੈਡੀ ਕਰਵਾਇਆ ਉਹ ਦਿਖਾ ਰਹੀ ਹਾਂ। ਇਹ ਪੈਂਟ ਦਾ ਹੈ ਜੀ, ਠੀਕ ਹੈ। ਤੇ ਇੱਕ ਆਪਾਂ ਨੇ ਇਹ ਜਾਮ ਚ ਰੈਡੀ ਕਰਵਾਇਆ ਹੈ ਜੀ ਸੂਟ, ਇਹ ਸਲਵਾਰ ਸੂਟ ਹੈ, ਇਹਦੀ ਹੈਮਿੰਗ ਅਜੇ ਰਹਿੰਦੀ ਹੈ। ਇਹ ਦੇਖੋ, ਹੈਮਿੰਗ ਰਹਿੰਦੀ ਹੈ ਇਹਦੀ, ਫਿਨਿਸ਼ਿੰਗ ਨਹੀਂ ਹੋਈ ਸੂਟ ਦੀ। ਇਦਾਂ ਇਹਨਾਂ ਨੇ ਪਲੇਨ ਰੈਡੀ ਕਰਵਾਇਆ ਹੈ ਤਿਆਰ ਕਰਵਾ ਕੇ। ਇਹ ਸਲੀਵਸ ਬਣਾਈਆਂ ਜੀ ਤੇ ਇਹ ਦੁਪੱਟਾ ਹੈ। ਇਸ ਤਰ੍ਹਾਂ ਦੇ ਪੀਸ ਆਏ ਸੀ ਸਾਡੇ ਕੋਲ, ਜੇ ਜਿੱਦਾਂ ਦਾ ਵੀ ਹੋਏਗਾ ਆਪਾਂ ਲੈ ਕੇ ਆਉਂਗੇ ਜ਼ਰੂਰ, ਜਿਹੇ ਜੀ ਵੀ ਡਿਮਾਂਡ ਰਹੂਗੀ। ਸਰਦੀ 'ਚ ਵੀ ਇਹ ਦੇਖੋ ਤੇ ਕਾਟਨ 'ਚ ਵੀ ਬੜੇ ਸੋਹਣੇ ਆਉਂਦੇ ਆ, ਰਾਮਟੈਕਸ ਦੇ ਹੀ ਹੁੰਦੇ ਆ ਦੁਪੱਟੇ, ਚਨੌਨ ਸ਼ਿਫੋਨ ਦੇ। ਤੇ ਪਲੇਨ ਸੂਟ, ਇਹ ਪਲੇਨ ਸੂਟ ਨੂੰ ਅਸੀਂ ਲੇਸ ਦੇ ਨਾਲ ਤਿਆਰ ਕਰਕੇ ਪਿੰਟੈਕਸ ਕਰਕੇ ਬਹੁਤ ਸੋਹਣਾ ਸੂਟ ਰੈਡੀ ਕੀਤਾ ਹੈ ਜੀ। ਇੱਕ ਸੂਟ ਆਪਣਾ ਇਹ ਰੈਡੀ ਹੋਇਆ ਹੈ ਜੀ, ਦੇਖੋ ਇਹ ਮੈਂ ਅਨਾਰਕਲੀ ਬਣਾਇਆ ਇਹਦਾ। ਇਹ ਦੇਖੋ ਪੂਰਾ ਫੁੱਲ ਫਲੇਅਰ ਦਾ ਅਨਾਰਕਲੀ, ਠੀਕ ਹੈ ਜੀ। ਤੇ ਇਹਦਾ ਦੁਪੱਟਾ ਹੈ। ਇਸ ਤਰ੍ਹਾਂ ਅਸੀਂ ਇਹਨੂੰ ਤਿਆਰ ਕਰਵਾਇਆ, ਠੀਕ ਹੈ ਜੀ। ਇਹ ਦੇਖੋ ਸੇਮ ਗ੍ਰੀਨ ਥੋੜਾ ਜਿਹਾ ਟੱਚ ਸੀ, ਗ੍ਰੀਨ ਕਰਕੇ ਪੂਰਾ ਅਨਾਰਕਲੀ ਰੈਡੀ ਕਰਵਾਇਆ। ਪਲੇਨ ਸੂਟ, ਕੰਟਰਾਸਟ ਦੁਪੱਟਾ, ਦੁਪੱਟੇ ਬਹੁਤ ਸੋਹਣੇ ਇਹਨਾਂ ਦੇ। ਤੇ ਇਹ ਕਰਵਾਈ ਹੈ ਜੀ ਫਰੋਕ ਦੀ ਪੈਂਟ ਰੈਡੀ, ਨਹੀਂ ਪੈਂਟ ਨਹੀਂ ਹੈਗੀ ਇਹਦੀ, ਉਹ ਦੂਜੀ ਹੈ। ਇੱਕ ਸੂਟ ਇਹ ਰੈਡੀ ਕਰਵਾਇਆ ਜੀ ਆਪਾਂ ਨੇ ਪਲੇਨ, ਇੱਥੇ ਬਟਨ ਰਹਿੰਦੇ ਆ ਜੀ। ਇਹ ਲੇਸ ਲਗਾ ਕੇ ਇਸ ਟਾਈਪ ਨਾਲ ਪੀਸ ਰੈਡੀ ਕਰਵਾਇਆ। ਇਹ ਪੈਂਟ ਹੈ ਜੀ, ਠੀਕ ਹੈ। ਤੇ ਇਹਦਾ ਇਹ ਦੁਪੱਟਾ ਹੈ। ਦੁਪੱਟੇ ਦੇ ਚਾਰੋਂ ਪਾਸੇ ਕਰੋਸ਼ੀਆ ਲੇਸ ਲੱਗੀ ਹੋਈ ਹੈ। ਇਹ ਦੇਖੋ, ਬਹੁਤ ਸੋਹਣੀ ਕਰੋਸ਼ੀਆ ਲੇਸ ਹੈ। ਯੈਲੋ ਕਲਰ ਦਾ ਦੁਪੱਟਾ ਹੈ, ਵਿੱਚ ਗ੍ਰੀਨ ਦਾ ਟੱਚ ਅਪ ਦਿੱਤਾ ਹੋਇਆ ਇਹਦੇ ਨਾਲ ਸੀ। ਹੁਣ ਦੇਖੋ ਜੀ ਆਪਣੇ ਸੂਟ ਜਿਹੜੇ ਮੈਂ ਦਿਖਾ ਰਹੀ ਹਾਂ। ਇੱਕ ਹੈਗਾ ਜੀ ਇਹ ਪਲੇਨ ਰਿਓਨ, ਜੇ ਕੋਈ ਲੈਣਾ ਚਾਹੁੰਦਾ ਹੈ ਲੈ ਸਕਦਾ। ਦੇਖੋ ਜੀ, ਰਾਮਟੈਕਸ ਬ੍ਰਾਂਡ ਦਾ ਹੋਏਗਾ ਸਾਰਾ, ਪੂਰੇ ਤੇ ਰਾਮਟੈਕਸ ਦੀ ਮੋਹਰ ਹੋਊਗੀ। ਫਾਈਨ ਰਿਓਨ ਹੁੰਦਾ ਹੈ ਇਹ, ਨਾ ਖੁੱਲਦਾ ਹੈ ਨਾ ਟਾਈਟ ਹੁੰਦਾ ਹੈ, ਵਧੀਆ ਕੱਪੜਾ ਹੁੰਦਾ ਹੈ ਨਾ। 5 ਮੀਟਰ ਦਾ ਰਨਿੰਗ ਮਟੀਰੀਅਲ ਤੁਹਾਨੂੰ ਮਿਲੂਗਾ ਜੀ। ਦੁਪੱਟਾ ਇਹਦੇ ਨਾਲ ਇਹ ਮਿਲੂਗਾ। ਇਹ ਮੈਚਿੰਗ ਦੁਪੱਟਿਆਂ ਨਾਲ ਪਲੇਨ ਸੂਟ ਜੇ ਕੋਈ ਰੈਡੀ ਕਰਵਾਉਣਾ ਚਾਹੁੰਦਾ, ਇਸ ਟਾਈਪ ਦੇ ਰੈਡੀ ਹੁੰਦੇ। ਇਹ ਦੇਖੋ, ਠੀਕ ਹੈ ਜੀ, ਗ੍ਰੀਨ ਦੇ ਨਾਲ ਮਹਿਰੂਨ। ਨੈਕਸਟ ਇਹ ਵੀ ਪਲੇਨ ਮਹਿਰੂਨ ਜੀ, 1250 ਰੁਪਏ ਦਾ ਰੇਟ ਰਹੇਗਾ ਜੀ ਦੁਪੱਟੇ ਦੇ ਨਾਲ। ਇਹ ਦੇਖੋ, ਇਹਦਾ ਫੁੱਲ ਬਣਿਆ ਹੋਇਆ ਇਸ ਟਾਈਪ ਦਾ ਦੁਪੱਟਾ ਤੇ ਇਹ ਪਲੇਨ ਸੂਟ ਆ ਜੀ। ਨੈਕਸਟ ਇਹ ਵੀ 5 ਮੀਟਰ ਦਾ ਰਨਿੰਗ ਮਟੀਰੀਅਲ ਹੈ ਜੀ। ਇਹ ਤੁਹਾਨੂੰ ਦੁਪੱਟਾ ਮਿਲੂਗਾ। ਇਹ ਦੇਖੋ, ਇਹ ਵਿੱਚ ਮੋਰ ਬਣੇ ਹੋਏ ਆ ਜੀ, ਦੇਖ ਸਕਦੇ ਆ ਤੁਸੀਂ। ਠੀਕ ਹੈ ਜੀ, ਵਿੱਚ ਮੋਰ ਬਣੇ ਹੋਏ ਆ, ਚਾਰੋਂ ਪਾਸੇ ਬਾਰਡਰ ਹੈ ਬਹੁਤ ਸੋਹਣਾ। ਤੇ ਜਿਹੜਾ ਇਹ ਕਲਰ ਹੈ ਰੈੱਡ, ਠੀਕ ਹੈ ਜੀ, ਇਹ ਵੀ ਬਹੁਤ ਸੋਹਣਾ ਸੂਟ ਹੈ, ਮਹਿਰੂਨ ਦੇ ਨਾਲ ਲਾਈਟ ਕਲਰ ਦਾ ਦੁਪੱਟਾ। 1250 ਰੁਪਏ ਦਾ ਇਹ ਸੂਟ ਤੁਹਾਨੂੰ ਪੈਣਾ ਹੈ ਜੀ। ਹੁਣ ਆ ਗਿਆ ਜੀ ਆਪਣਾ ਕ੍ਰਸ਼ ਕਾਟਨ। ਇਹ ਹੈ ਜੀ ਕ੍ਰਸ਼ ਕਾਟਨ ਦਾ ਕੱਪੜਾ, ਇਹ ਵੀ ਰਾਮਟੈਕਸ ਦਾ ਲੈ ਕੇ ਆਈ ਹਾਂ। ਕਲਰ ਸਿੰਗਲ ਹੀ ਹੈ ਜੀ ਆਪਣੇ ਕੋਲ। ਦੇਖੋ, ਇਸ ਟਾਈਪ ਦਾ ਕੱਪੜਾ ਰਹੇਗਾ, ਫਾਈਨ ਹੁੰਦਾ ਹੈ ਫੈਬਰਿਕ ਬਹੁਤ ਜ਼ਿਆਦਾ। 5 ਮੀਟਰ ਦਾ ਕੱਪੜਾ ਹੈ ਜੀ ਰਨਿੰਗ 'ਚ ਤੇ ਇਹਨਾਂ ਦੇ ਦੁਪੱਟੇ ਹੈ। ਇਹ ਦੇਖੋ, ਇਹ ਦੁਪੱਟਾ ਹੈ ਜੀ ਇਹਦਾ। ਇਹਦੇ ਉੱਪਰ ਤੁਸੀਂ ਨਾਲ ਮੈਚ ਕਰਦਾ ਵਾ ਲੇਸ, ਪਾਈਪਿੰਗ ਜਾਂ ਐਮਬ੍ਰਾਇਡਰੀ ਕੁਝ ਵੀ ਕਰਵਾਣੀ ਹੈ ਤੁਸੀਂ ਕਰਵਾ ਸਕਦੇ ਹੋ। ਠੀਕ ਹੈ ਜੀ, 1299 ਰੁਪਏ ਇਹਦਾ ਰੇਟ ਰਹੂਗਾ ਜੀ, ਕ੍ਰਸ਼ ਕਾਟਨ ਦਾ ਵਿਦ ਚਿਨੌਨ ਸ਼ਿਫੋਨ ਦਾ ਦੁਪੱਟਾ। ਠੀਕ ਹੈ ਜੀ, 1299 ਰੁਪਏ। ਨੈਕਸਟ ਇਹ ਫੈਬਰਿਕ ਆ ਜੀ ਆਪਣਾ, ਫੈਬਰਿਕ ਬਹੁਤ ਹੀ ਸੋਹਣਾ ਹੈ ਇਹਦਾ। ਇਹ ਦੇਖੋ, ਇਹ ਦੁਪੱਟਾ ਇੱਕ ਦੂਜਾ। ਜਿਹੜਾ ਦੁਪੱਟਾ ਤੁਹਾਨੂੰ ਪਸੰਦ ਹੈ, ਤੁਸੀਂ ਉਸੇ ਹਿਸਾਬ ਨਾਲ ਲੈ ਸਕਦੇ ਹੋ। 1299 ਰੁਪਏ, ਬਿਲਕੁਲ ਦੇਸੀ ਘੀ, ਮਤਲਬ ਵਧੀਆ ਚੀਜ਼, ਕੋਈ ਕਮੀ ਨਹੀਂ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਵੀ, ਵੀ ਕੋਈ ਚੁੱਭਣ ਦਾ, ਕੋਈ ਕਿਸੇ ਚੀਜ਼ ਦਾ, ਤੇ ਥੋੜਾ ਜਿਹਾ ਅੱਛੀ ਲੁੱਕ ਦੇਣ ਵਾਲੇ ਪੀਸ ਹੈ। ਹੁਣ ਆ ਗਈ ਜੀ ਰਿਓਨ ਬਲੈਕ, ਇਹਨਾਂ ਦੇ ਨਾਲ ਦੁਪੱਟਾ ਦੇਖ ਲਓ। ਜਿਹੜਾ ਸੂਟ ਜਿਹਨੂੰ ਪਸੰਦ ਆ ਰਿਹਾ, ਉਸੇ ਟਾਈਪ ਨਾਲ ਬੁੱਕ ਕਰ ਲੈਣਾ ਜੀ ਆਪਣਾ। ਇਹ ਦੇਖੋ, ਬਹੁਤ ਸੋਹਣਾ ਬਲੈਕ ਦਾ ਉਹ ਹੈਗਾ, ਜਿੱਦਾਂ ਮਸਟਰਡ ਜਿਹੀ ਸ਼ੇਡ ਦੇ ਥੋੜੀ ਜਿਹੀ ਐਮਬਰਾਇਡਰੀ ਕਰਾਣੀ ਜਾਂ ਕੁਝ ਵੀ ਕਰਵਾਉਣਾ, ਤੁਸੀਂ ਕਰਵਾ ਸਕਦੇ ਆ। ਬਹੁਤ ਸੋਹਣੇ ਸੂਟ ਰੈਡੀ ਹੋਣੇ ਆ ਬਲੈਕ ਦੇ ਨਾਲ। ਇੱਕ ਆਪਣਾ ਲਾਸਟ ਪਲੇਨ ਪੀਸ ਇਹ ਆ ਜੀ, ਬਲੈਕ ਕਲਰ ਦਾ। ਇਹ ਦੁਪੱਟਾ ਹੈ ਜੀ ਬਹੁਤ ਸੋਹਣਾ, ਜ਼ੈਡ ਬਲੈਕ ਕਲਰ, ਇਹਦੀ ਸ਼ਰਟ ਹੈ, ਠੀਕ ਹੈ। ਇਹ ਸੀ ਜੀ ਆਪਣੇ ਸੂਟ, ਜਿਹੜੇ ਤੁਹਾਨੂੰ ਪਸੰਦ ਹੈ ਫਟਾਫਟ ਸਕਰੀਨਸ਼ਾਟ ਲੈ ਕੇ ਆਪਣੇ WhatsApp number ਤੇ ਭੇਜਣਾ ਹੁੰਦਾ ਹੈ ਜੀ। ਹੁਣ ਆ ਗਏ ਜੀ ਆਪਣੇ 1250 ਰੁਪਏ ਫ੍ਰੀ ਸ਼ਿਪਿੰਗ ਸੂਟ, 1250 ਰੁਪਏ ਫ੍ਰੀ ਸ਼ਿਪਿੰਗ, ਰਾਮਟੈਕਸ ਬ੍ਰਾਂਡ ਦੇ ਵਿਦਆਊਟ ਲਾਈਨਿੰਗ ਸੂਟ ਬਣੂਗੇ, ਬਹੁਤ ਪਿਆਰੇ ਪਿਆਰੇ ਜੀ ਪ੍ਰਿੰਟਾਂ ਦੇ, ਠੀਕ ਹੈ ਜੀ। ਆਹ ਦੇਖੋ ਜੀ ਪੀਸ, ਠੀਕ ਹੈ ਜੀ। ਰਾਮਟੈਕਸ ਬ੍ਰਾਂਡ ਹੈ, ਆਲ ਓਵਰ ਸੂਟ ਨਹੀਂ ਹੈ, ਮੈਚਿੰਗ ਹੈ ਜੀ। ਪਲੇਨ ਸਲਵਾਰ ਹੈ ਬਹੁਤ ਸੋਹਣੀ ਤੇ ਫੁੱਲ ਪਿਓਰ ਦਾ ਦੁਪੱਟਾ ਹੈ ਜੀ। ਆਹ ਦੇਖੋ, ਇਹ ਦੇਖੋ, ਠੀਕ ਹੈ ਜੀ। ਇਹ ਹੈਗੀ ਹੈ ਪੱਟੀ ਲੱਗੀ ਹੋਈ ਪਾਈਪਿੰਗ ਦੀ, ਫੁੱਲ ਪਿਓਰ ਦਾ ਦੁਪੱਟਾ, 1250 ਰੁਪਏ ਫ੍ਰੀ ਸ਼ਿਪਿੰਗ। ਫਟਾਫਟ ਬੁੱਕ ਕਰਾ ਲੈਣਾ ਜੀ, ਲਾਸਟ ਪੀਸ ਬਚੇ ਹੋਏ ਆ। ਹੁਣ ਇਹਨਾਂ ਦਾ ਆਪਣੇ ਕੋਲ ਮਾਲ ਨਹੀਂ ਹੈਗਾ ਰਿਪੀਟ, ਇਹਨਾਂ 'ਚ ਬਚੇ ਹੋਏ ਆ, ਉਹ ਆਪਾਂ ਤੁਹਾਨੂੰ ਕਲਰ ਦਿਖਾ ਰਹੇ ਹਾਂ ਜੀ। ਲਾਸਟ ਸੈੱਟ ਹੈ ਜੀ ਹੁਣ ਇਹ ਮੇਰੇ ਕੋਲ, ਦੇਖੋ, ਤੇ ਬਹੁਤ ਹੀ ਰੀਜ਼ਨੇਬਲ ਰੇਟਾਂ ਤੇ ਤੁਹਾਨੂੰ ਇਹ ਸੂਟ ਮਿਲ ਰਹੇ ਹੈ ਜੀ। ਇਹ ਦੇਖੋ, ਠੀਕ ਹੈ, ਪਿਓਰ ਦਾ ਦੁਪੱਟਾ ਬਹੁਤ ਸੋਹਣਾ।
ਨੈਕਸਟ ਕਲਰ, ਲੈ ਜੀ, ਦੇਖੋ ਪ੍ਰਿੰਟ ਦੇਖੋ, ਨੇਵੀ ਬਲੂ ਕਲਰ, ਬਹੁਤ ਸੋਹਣਾ ਉੱਭਰਿਆ ਜਿਹਾ ਵਾ ਨੇਵੀ ਬਲੂ ਕਲਰ। ਪੂਰੀ ਤੇ ਪੱਟੀ ਤੇ ਰਾਮਟੈਕਸ ਦੀ ਮੋਹਰ। ਇਹ ਤੁਹਾਨੂੰ ਸਲਵਾਰ ਮਿਲ ਰਹੀ ਹੈ ਜੀ, ਠੀਕ ਆ। ਮਜ਼ੇਦਾਰ ਕੱਪੜਾ, ਫੁੱਲ ਪਿਓਰ ਦਾ ਦੁਪੱਟਾ। ਦੁਪੱਟੇ ਦੇ ਚਾਰੋਂ ਪਾਸੇ ਲੇਸ ਲੱਗੀ ਹੋਈ ਆ ਜੀ, ਠੀਕ ਹੈ। ਬਹੁਤ ਸੋਹਣਾ ਦੁਪੱਟਾ ਆ। ਆ ਦੇਖੋ, 1250 ਰੁਪਏ ਫ੍ਰੀ ਸ਼ਿਪਿੰਗ। ਕਿਤੇ ਵੀ ਤੁਸੀਂ ਇਹ ਸੂਟ ਮੰਗਵਾ ਸਕਦੇ ਆ ਜੀ। ਨੈਕਸਟ, ਨੈਕਸਟ ਆਏਗਾ ਜੀ ਆਪਣਾ ਬਲੈਕ ਕਲਰ। ਇਹ ਦੇਖੋ, ਬਲੈਕ ਕਲਰ ਦਾ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ ਵਿਦ ਲੇਸ। ਆ ਦੇਖੋ, ਠੀਕ ਹੈ, ਕਰੋਸ਼ੀਆ ਦੀ ਲੇਸ ਲੱਗੀ ਹੋਈ ਹੈ, ਫੁੱਲ ਪਿਓਰ ਦਾ ਦੁਪੱਟਾ। ਇਹ ਦੇਖੋ ਜੀ, ਠੀਕ ਹੈ। ਨੈਕਸਟ ਆ ਗਈ ਆਪਣੀ ਜੀ ਕਰੇਬ ਦੀ ਕੈਟਲੌਗ। ਇਹ ਰਿਪੀਟ ਵੀ ਆ ਗਏ ਹੈ ਜੀ ਆਪਣੇ ਕੋਲ। ਇਹਦੇ 4 ਪੀਸ ਸੀ ਜੀ। ਜਿਨ੍ਹਾਂ ਨੇ ਆਰਡਰ ਬੁੱਕ ਕਰਾਣਾ ਹੈ, ਫੁੱਲ ਕਰਾ ਸਕਦੇ ਆ ਜੀ ਉਹ ਆਪਣੇ ਆਰਡਰ ਬੁੱਕ। 4 ਪੀਸਿਸ ਦੀ ਕੈਟਲੌਗ ਸੀ, ਠੀਕ ਹੈ। ਬਹੁਤ ਪਸੰਦ ਕਰਿਆ ਗਿਆ ਜੀ ਇਹ ਵਾਲਾ। ਜਿਨ੍ਹਾਂ ਨੂੰ ਨਹੀਂ ਮਿਲਿਆ ਉਹ ਇਹ ਲੈ ਸਕਦੇ ਆ। ਇਹ ਆ ਗਏ ਹੈ ਜੀ ਫੁੱਲ ਸਟਾਕ ਆਪਣੀ ਵੀਡੀਓ ਦਾ। ਕਰੇਬ ਦੇ ਵੀਡੀਓ ਪਾਈ ਸੀ ਜੀ ਮੈਂ 2-3 ਦਿਨ ਪਹਿਲਾਂ, ਇਹਨਾਂ ਦੇ ਇੰਨੇ ਆਰਡਰ ਸੀ ਜੀ, ਬਹੁਤ ਜ਼ਿਆਦਾ। ਇਹ ਦੇਖੋ, ਜਿਨ੍ਹਾਂ ਕੋਲ ਭੇਜੇ ਸੀ ਉਹਨਾਂ ਕੋਲ ਪਹੁੰਚ ਵੀ ਗਏ ਹੋਏਗੇ ਸੂਟ। ਪਿਓਰ ਕਰੇਬ ਦੇ ਸੂਟ ਹੈ ਜੀ, ਜ਼ਬਰਦਸਤ, ਠੀਕ ਹੈ। 3 ਮੀਟਰ ਦੀ ਪਿਓਰ ਕਰੇਬ ਦੀ ਸਲਵਾਰ ਆ, ਰਾਮਟੈਕਸ ਬ੍ਰਾਂਡ ਹੈ ਜੀ। ਇਹ ਤੁਹਾਨੂੰ ਬੈਕ ਦਿੱਤੀ ਸੀ ਇਦਾਂ, ਕਈਆਂ ਦੇ ਬਾਰ-ਬਾਰ ਮੈਸੇਜ ਆਏ, ਦੀਦੀ ਆ ਗਏ ਉਹ ਸੂਟ, ਆ ਗਏ? ਹਾਂਜੀ, ਆ ਗਏ ਜੀ, ਫੁੱਲ ਸਟਾਕ ਆ ਗਿਆ ਜੀ, ਜਿੰਨੇ ਮਰਜ਼ੀ ਬੁੱਕ ਕਰਾਓ ਹੁਣ ਸੂਟ ਤੁਸੀਂ ਇਹ ਵਾਲੇ। ਮੈਂ ਕਿਹਾ ਇੱਕ ਵਾਰ ਵੀਡੀਓ 'ਚ ਪਾ ਦਈਏ, ਕਿਉਂਕਿ ਇਹਨਾਂ ਦੇ ਰੋਜ਼ ਮੈਸੇਜ ਆਉਂਦੇ ਆ। ਇਹ ਦੇਖੋ, ਸਭ ਤੋਂ ਜ਼ਿਆਦਾ ਪਸੰਦ ਕਰਿਆ ਗਿਆ ਸੀ ਇਹ ਡਿਜ਼ਾਈਨ। ਠੀਕ ਹੈ ਜੀ, ਮਸਟਰਡ ਸ਼ੇਡ। ਇੱਕ ਇਹਦੇ ਵਿੱਚ ਸੀ ਜੀ ਮਹਿਰੂਨ ਕਲਰ, ਮਹਿਰੂਨ ਤੇ ਮਸਟਰਡ ਫੁੱਲ ਪਸੰਦ ਕਰਿਆ ਗਿਆ ਸੀ ਕਸਟਮਰਸ ਦਾ, ਤੇ ਬਲੈਕ ਕਲਰ। ਆ ਦੇਖੋ, ਇੱਕ ਗ੍ਰੀਨ ਸੀ, ਗ੍ਰੀਨ ਵੀ। ਇਹਨਾਂ ਦੇ ਚਾਰੇ ਰੰਗ ਬੜੇ ਸੋਹਣੇ ਸੀ ਨਾ, ਚਾਰ ਹੀ ਰੰਗ, ਚਾਰੇ ਵਧੀਆ, ਜਿੱਦਾਂ ਕੋਈ ਵਿਆਹ ਫੰਕਸ਼ਨ ਹੈ, ਘਰ 'ਚ ਕੁਝ ਵੀ ਹੈ ਹਨਾ, ਉਸ ਹਿਸਾਬ ਨਾਲ। ਇਹ ਦੇਖੋ ਜੀ, ਬਹੁਤ ਪਿਆਰਾ ਜਿਹਾ, ਤੇ ਰੇਟ ਵੀ ਤੁਹਾਨੂੰ ਜ਼ਬਰਦਸਤ ਮਿਲਾ ਸੀ, 2499 ਰੁਪਏ, ਫ੍ਰੀ ਸ਼ਿਪਿੰਗ, 2499, ਫ੍ਰੀ ਸ਼ਿਪਿੰਗ ਤੁਹਾਨੂੰ ਇਹ ਸੂਟ ਮਿਲੇ ਸੀ ਜੀ। ਫ੍ਰੀ ਸ਼ਿਪਿੰਗ ਹੀ ਹੁਣ ਮਿਲੂਗੇ। ਨੈਕਸਟ ਕਲਰ ਸੀ ਜੀ ਆਪਣਾ ਗ੍ਰੀਨ ਕਲਰ। ਆ ਦੇਖੋ, ਗ੍ਰੀਨ ਕਲਰ। ਠੀਕ ਹੈ ਜੀ, ਇਹ ਆ ਗਿਆ ਆਪਣਾ ਗ੍ਰੀਨ ਕਲਰ। ਜੋ ਆਪਣੇ ਨਿਊ ਵੀਵਰਸ ਹੈ, ਨਿਊ ਜੁੜੇ ਆਪਣੇ ਨਾਲ ਨਵੇਂ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਕਿਉਂਕਿ ਬਹੁਤ ਹੀ ਰੀਜ਼ਨੇਬਲ ਰੇਟਾਂ ਤੇ ਤੁਹਾਨੂੰ ਬ੍ਰਾਂਡਡ ਸੂਟ ਮਿਲਦੇ ਆ। ਇਸ ਚੈਨਲ ਤੇ, ਆਪਣੇ Sweety Collection ਤੇ ਮੈਕਸਿਮਮ ਰਾਮਟੈਕਸ ਦਾ ਹੀ ਰਹਿੰਦਾ ਹੈ, ਹੈ ਨਾ ਜੀ? ਰਾਮਟੈਕਸ ਬ੍ਰਾਂਡ ਦਾ ਹੀ ਆਪਾਂ ਇਹਦੇ ਤੇ ਵੀਡੀਓ ਅਪਲੋਡ ਕਰਦੇ ਹਾਂ। ਇਹ ਹੋ ਗਿਆ ਜੀ ਆਪਣਾ ਪਿਓਰ ਕਰੇਪ ਦਾ ਗ੍ਰੀਨ ਸੂਟ। ਇੱਕ ਆ ਗਿਆ ਜੀ ਆਪਣਾ ਇਹ ਵਾਲੀ ਸ਼ੇਡ। ਇਹਦੇ ਵਿੱਚ ਬਲੈਕ ਕਲਰ ਵੀ ਹੈਗਾ ਜੀ ਇੱਕ। ਬਲੈਕ ਮੈਂ ਨਹੀਂ ਦਿਖਾਇਆ ਨਾ? ਨਹੀਂ ਦਿਖਾਇਆ। ਇੱਕ ਬਲੈਕ ਵੀ ਰਹਿ ਗਿਆ ਜੀ ਇਹਦਾ। ਚਾਰ ਪੀਸਿਸ ਸੀ ਨਾ ਇਹਦੇ। ਇਹ ਦੇਖੋ, ਬਲੈਕ ਕਲਰ ਰਹਿ ਗਿਆ। ਤੇ ਮੈਂ ਦੇਖੋ ਜੀ ਵੀਡੀਓ 'ਚ ਪੂਰਾ ਖੋਲ ਕੇ ਦਿਖਾਉਂਦੀ ਹਾਂ। ਪਲੀਜ਼ ਇਦਾਂ ਨਾ ਕਿਹਾ ਕਰੋ ਕਿ ਦੁਬਾਰੇ ਖੋਲ ਕੇ ਦੀਦੀ ਫੋਟੋ ਭੇਜ ਦਿਓ, ਕਿਉਂਕਿ ਇਹ ਸੂਟ ਇਦਾਂ ਜੀ ਤਹਿ ਲਗਾਣੇ ਵੀ ਬੜੇ ਔਖੇ ਹੁੰਦੇ ਆ, ਹਨਾ। ਇਹ ਜਮਾ ਤਿਲ ਤਿਲ ਜਾਂਦਾ ਹੈ ਕੱਪੜਾ, ਲਸ਼ ਲਸ਼ ਕਰਦਾ ਹੈ, ਤੇ ਇਹਨਾਂ ਨੂੰ ਤਹਿ ਲਗਾਉਣਾ ਬਹੁਤ ਔਖਾ ਹੋ ਜਾਂਦਾ ਹੈ, ਹਨਾ, ਇੱਕ ਵਾਰ ਕਰਕੇ ਉਹ। ਇਸੇ ਕਰਕੇ ਵੀਡੀਓ 'ਚ ਦੇਖੋ ਮੈਂ ਪੂਰਾ ਪੀਸ ਖੋਲ ਰਹੀ ਹਾਂ ਹਰ ਤਰ੍ਹਾਂ ਦਾ, ਵੀ ਤਾਂ ਜੇ ਤੁਹਾਨੂੰ ਵੀ ਕੋਈ ਪ੍ਰੋਬਲਮ ਨਾ ਆਏ, ਆਰਾਮ ਨਾਲ ਤੁਸੀਂ ਦੇਖ ਸਕਦੇ ਹੋ, ਹਨਾ। ਇਹ ਦੁਪੱਟਾ ਹੈ, ਪਿਓਰ ਕਰੇਪ ਦਾ ਕਹਿ ਰਹੀ ਹਾਂ ਜੀ, ਪਿਓਰ ਕਰੇਪ ਦਾ, ਓਰੀਜਨਲ ਰਾਮਟੈਕਸ ਦਾ ਪੀਸ, 2499 ਰੁਪਏ। ਰੇਟ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਮਿਲ ਰਿਹਾ, 3000, 3500 ਤੇ ਘੱਟ ਇਹ ਸੂਟ ਕਿਤੇ ਨਹੀਂ ਮਿਲਦਾ ਜੀ। ਇੱਕ ਆਪਣੇ ਕੋਲ ਇਹ ਕੈਟਲੌਗ ਆਈ ਸੀ ਜੀ ਪਹਿਲਾਂ, ਇਹਦੇ ਵਿੱਚ ਇੱਕ ਕਲਰ ਹੋਰ ਐਡ ਹੋ ਗਿਆ ਜੀ। ਐਡ ਕਿਹੜਾ ਹੋਇਆ? ਥੋੜਾ ਔਰੇਂਜ ਸ਼ੇਡ ਇਹਦੇ ਵਿੱਚ ਐਡ ਹੋਈ ਹੈ ਆਪਣੀ।
ਇਹ ਵੀ ਕਾਫੀ ਡਿਮਾਂਡ 'ਚ ਰਿਹਾ ਸੀ ਸੈੱਟ। ਇੱਕ ਤਾਂ ਹੈਗਾ ਜੀ ਇਹ ਯੈਲੋ ਨਿਓਨ ਜਿਹੀ ਸ਼ੇਡ ਹੈਗੀ ਹੈ ਜੀ। ਇਹ ਦੇਖੋ, ਯੈਲੋ ਵੀ ਬੜਾ ਪਿਆਰਾ ਜਿਹਾ। ਦੇਖੋ, ਇੱਕ ਤਾਂ ਹੁੰਦਾ ਤਿੱਖਾ ਜਿਹਾ ਯੈਲੋ, ਇਹ ਪਿਆਰਾ ਜਿਹਾ ਯੈਲੋ ਹੈ। ਗਲੇ ਤੇ ਇਦਾਂ ਪ੍ਰਿੰਟ ਹੈ ਜੀ, ਦੇਖੋ, ਠੀਕ ਹੈ। ਤੇ ਇਹ ਨੋਟ ਵਰਕ ਦਾ ਪੂਰੇ ਤੇ ਕੰਮ ਕਰਿਆ ਹੋਇਆ, ਹਾਈਲਾਈਟ, ਬੜੇ ਸੋਹਣੇ ਬੁੱਟੇ ਜੇ ਬਣੇ ਹੋਏ ਆ, ਇਹਨਾਂ ਨੂੰ ਹਾਈਲਾਈਟ ਕੀਤਾ ਹੋਇਆ ਜੀ। ਇਹ ਘੇਰਾ ਹੈ। ਅੱਛਾ, ਲਾਸਟ ਵਾਰ ਵੀਡੀਓ 'ਚ ਕਾਫੀ ਕਮੈਂਟ ਆਏ ਸੀ ਕਿ ਜੀ ਤੁਸੀਂ ਲੈਂਥ ਦੱਸੋ ਹਨਾ ਪੀਸ ਦੀ। ਹੁਣ ਦੇਖੋ ਜੀ, ਲੈਂਥ ਆਪਣੀ 40 50 ਤੱਕ ਜਾ ਰਹੀ ਹੈ ਹਨਾ, 48 ਤੱਕ ਲੈਂਥ ਆਊਗੀ, ਜਾਂ ਫਿਰ ਇਸ ਨੂੰ ਥੋੜਾ ਜਿਹਾ ਘੇਰ ਨੂੰ ਉੱਪਰ ਚੱਕ ਕੇ ਸੈਟਿੰਗ ਕਰਨੀ ਪੈਣੀ ਹੈ। ਲੰਬੇ ਸੂਟ ਹੈ ਜੀ ਇਹ, ਲੌਂਗ ਬਣੂਗੇ ਜਿਹੜੇ ਥੋੜਾ ਲੰਬੇ ਲੰਬੇ ਸੂਟ ਪਾਉਂਦੇ ਆ। ਫੁੱਲ ਲੈਂਥ ਹੈ ਜੀ ਇਹਨਾਂ ਦੀ। ਕੱਪੜਾ ਇਹਨਾਂ ਦਾ ਫੁੱਲ ਹੁੰਦਾ ਹੈ। ਚਨੌਨ ਸ਼ਫੋਨ ਦਾ ਤੁਹਾਨੂੰ ਦੁਪੱਟਾ ਮਿਲ ਰਿਹਾ ਫੁੱਲ ਫਿਨਿਸ਼ਿੰਗ ਵਾਲਾ। ਇਹ ਦੇਖੋ, ਪੂਰਾ ਬਾਰਡਰ, ਪੂਰੀ ਫਿਨਿਸ਼ਿੰਗ ਦੀ ਪੱਟੀ ਅੰਦਰ ਲਗਾਈ ਹੋਈ ਹੈ ਬੜੀ ਸੋਹਣੀ। ਇਹ ਦੇਖੋ ਡਿਜ਼ਾਈਨ, ਜ਼ਬਰਦਸਤ ਸੂਟ। ਸਿਰਫ 2499 ਚ ਤੁਹਾਨੂੰ ਪਿਓਰ ਕਰੇਬ ਦੇ ਰਾਮਟੈਕਸ ਦੇ ਸੂਟ ਮਿਲ ਰਹੇ ਹੈ ਜੀ। ਇਹਦੇ ਵਿੱਚ ਇਹ ਕਲਰ ਐਡ ਹੋ ਗਿਆ। रखो इसको, रखो वहीं पे। ਇੱਕ ਇਹ ਆ ਗਿਆ ਜੀ, ਦੇਖੋ। ਨੈਕਸਟ ਇਹ ਆ ਗਿਆ। ਇਹ ਗਲਾ ਬਣਿਆ ਹੋਇਆ ਔਰੇਂਜ। ਇਹ ਪਹਿਲੀ ਵਾਰ ਆਇਆ ਜੀ ਕਲਰ, ਹੈ ਨਾ? ਇਹ ਪਹਿਲਾਂ ਨਹੀਂ ਆਪਾਂ ਨੇ ਦਿਖਾ ਪਾਏ ਇਹਨੂੰ ਵੀਡੀਓ 'ਚ, ਇਹ ਹੁਣ ਪਾਇਆ ਜੀ। ਬੜਾ ਸੋਹਣਾ ਪਿਆਰਾ ਜਿਹਾ ਔਰੇਂਜ ਕਲਰ, ਔਰੇਂਜ ਕਲਰ ਦੇ ਨਾਲ ਫਿਰੋਜੀ ਦੁਪੱਟਾ। ਫਿਰੋਜੀ ਦੁਪੱਟਾ ਕਿਉਂ ਦਿਆ ਜੀ? ਕਿਉਂਕਿ ਜਿਹੜਾ ਗਲਾ ਹੈ ਨਾ ਆਪਣਾ, ਉਹ ਇਹਦੇ ਨਾਲ ਹਾਈਲਾਈਟ ਹੋਇਆ ਵਾ ਹੈਗਾ ਜੀ। ਦੇਖੋ, ਫਿਰੋਜੀ ਦੇ ਨਾਲ ਇਹ design super. Next colour hot pink ਰਾਣੀ ਕਲਰ, ਜ਼ਬਰਦਸਤ। ਹੁਣ ਜਿੱਦਾਂ ਤਿਉਹਾਰ ਹੈ, ਫੈਸਟੀਵਲਸ ਆ ਰਹੇ ਹੈ, ਇਹ ਕਲਰ ਬੜੇ ਸੋਹਣੇ ਲੱਗਦੇ ਆ, ਬ੍ਰਾਈਟ ਬ੍ਰਾਈਟ ਜੇ। ਇਹ ਵੀ ਕਲਰ ਬੜਾ ਸੋਹਣਾ ਹੈ। ਇਹ ਦੇਖੋ, ਲੁੱਕ ਦੇਖੋ ਜੀ ਮਾਡਲ ਦੀ, ਇਦਾਂ ਦਾ ਤੁਹਾਡਾ ਸੂਟ ਦੀ ਗ੍ਰੇਸ ਆਊ। ਜ਼ਬਰਦਸਤ ਦੁਪੱਟੇ ਹੈ ਜੀ, ਜ਼ਬਰਦਸਤ ਸੂਟ ਹੈ। ਬਸ ਫਟਾਫਟ ਆਪਣਾ ਆਰਡਰ ਬੁੱਕ ਕਰਨਾ ਹੈ ਜੀ। ਆਪਣੇ WhatsApp number ਤੇ ਤੁਸੀਂ ਫੋਟੋ ਲੈ ਕੇ ਭੇਜਣੀ ਹੈ, ਠੀਕ ਹੈ ਜੀ, ਤੇ ਆਪਣਾ ਸੂਟ ਬੁੱਕ ਕਰਾਣਾ ਹੈ। ਜ਼ਬਰਦਸਤ ਸੂਟ, ਪਿਓਰ ਦੇ ਸੂਟ ਹੈ ਜੀ, ਕੋਈ ਸੋਚਣ ਦੀ ਜ਼ਰੂਰਤ ਨਹੀਂ, ਕੋਈ ਸਮਝਣ ਦੀ ਜ਼ਰੂਰਤ ਨਹੀਂ। ਇੱਥੇ ਆਪਣਾ ਰਾਮਟੈਕਸ ਦਾ ਲੋਗੋ ਹੈ ਜੀ ਪੂਰੇ ਤੇ।
ਇਹ ਰਹੇ ਜੀ ਅੱਜ ਦੇ ਸੂਟ ਆਪਣੇ, ਪਿਓਰ ਕਰੇਪ ਦੇ ਵੀ ਦਿਖਾਏ ਆ ਮੈਂ ਤੁਹਾਨੂੰ, ਥੋੜਾ ਜਿਹਾ ਪਲੇਨ ਸੂਟਾਂ ਦਾ ਟੇਸਟ ਵੀ ਕਰਾਇਆ ਹਨਾ, ਵੀ ਕਿੱਦਾਂ ਵੀ ਜਿੱਦਾਂ ਕਿਸੇ ਦੀ ਨੀਡ ਹੋਏਗੀ ਉਸ ਹਿਸਾਬ ਨਾਲ ਆਪਾਂ ਲੈ ਕੇ ਆਉਂਗੇ, ਤੇ ਉਹਨਾਂ ਨੂੰ ਰੈਡੀ ਕਰਕੇ ਵੀ ਦਿਖਾਇਆ। ਹੁਣ ਜਿਹੜਾ ਸੂਟ ਜਿਹਨੂੰ ਪਸੰਦ ਆਂਦਾ ਹੈ, ਸਕਰੀਨਸ਼ਾਟ ਲੈ ਕੇ ਭੇਜਣਾ ਹੈ ਤੇ ਆਪਣਾ ਚੈਨਲ ਸਬਸਕ੍ਰਾਈਬ ਕਰਨਾ ਹੈ। ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ ਕੁਝ ਅੱਛਾ ਜਿਹਾ ਲੈ ਕੇ। Thank you so much.